ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ, ਗਰਮ ਸੂਟ। ਤੇ ਕਮੀਜ਼ ਦੇ ਅਗਲੇ ਪਾਸੇ ਤੇ ਵੀ ਪ੍ਰਿੰਟ ਆ ਤੇ ਪਿਛਲੇ ਪੱਲੇ ਦੇ ਵੀ ਪ੍ਰਿੰਟ ਆ, ਦੇਖੋ। ਠੀਕ ਹੈ ਜੀ। ਤੇ ਹੋ ਗਿਆ ਫਰੰਟ ਵਾਲਾ ਪੱਲਾ, ਇਹ ਹੋ ਗਿਆ ਬੈਕ ਵਾਲਾ ਪੱਲਾ, ਠੀਕ ਹੈ ਜੀ। ਤੇ ਸਾਈਡ ਤੇ ਇਹਦੀ ਜਿਹੜੀਆਂ ਬਾਹਾਂ ਸੀਗੀਆਂ ਇੱਥੇ, ਮੈਂ ਉਹ ਬਾਹਾਂ ਨੂੰ ਉਤਾਰ ਲਿਆ ਸੀ ਪਹਿਲਾਂ ਹੀ, ਆਹ ਦੇਖੋ, ਕਿਉਂਕਿ ਬਾਹਾਂ ਦੇ ਵਿੱਚ ਜੋੜ ਪੈਣਾ ਹੈ ਤੇ ਫਿਰ ਆਪਾਂ ਜੋੜ ਪਾ ਕੇ ਜਿਹੜੀ ਮੋਢੇ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਪੱਲੇ ਪਹਿਲਾਂ ਆਪਾਂ ਇੱਦਾਂ ਉਤਾਰ ਲੈਣੇ ਆ, ਦੋਨੋਂ ਪੱਲੇ ਦੇਖੋ ਮੈਂ ਉਤਾਰ ਲਏ, ਠੀਕ ਹੈ ਜੀ। ਜਿਵੇਂ ਕਿ ਆਪਾਂ 20 ਜਿਹੜੇ ਛਾਤੀ ਵਾਲਿਆਂ ਦੇ ਆਪਾਂ ਕਟਿੰਗ ਕਰਨੀ ਆ ਇਹ ਕਮੀਜ਼ ਦੀ, 20 ਛਾਤੀ, ਕਮਰ 18 ਹੈ ਤੇ ਹਿਪ 23 ਆ, ਠੀਕ ਹੈ ਜੀ। ਆ ਦੇਖੋ ਦੋਨੋਂ ਪੱਲੇ ਜਿਹੜੇ ਨੀਚੇ ਤੋਂ ਫੋਲਡਿੰਗ ਹੋਏ ਹੋਏ ਨੇ ਪਹਿਲਾਂ ਹੀ, ਆ ਦੇਖੋ, ਠੀਕ ਹੈ ਜੀ। ਤੇ ਨਿਸ਼ਾਨ ਮੈਂ ਸਿੱਧੇ ਪਾਸੇ ਤੇ ਹੀ ਲਗਾ ਕੇ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਜਿਵੇਂ ਕਿ ਆਪਣੇ ਕੋਲੇ ਤੀਰਾ ਆ, ਠੀਕ ਹੈ ਜੀ। ਤੀਰੇ ਦਾ ਨਿਸ਼ਾਨ ਤੁਹਾਨੂੰ ਮੈਂ ਦੱਸੂੰਗੀ ਹਰ ਗਲੇ ਦੇ ਹਿਸਾਬ ਨਾਲ ਆਪਾਂ ਕਿੱਦਾਂ ਲਾਉਣਾ ਆ, ਇਸ ਚੈਸਟ ਦੇ ਅਕੋਰਡਿੰਗ 20 ਦੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਜੇ ਆਪਣਾ ਤੁਸੀਂ ਗਲਾ ਰੱਖਣਾ ਆ, ਜੇ ਆਪਾਂ 4 ਗਲਾ ਰੱਖਦੇ ਹਾਂ, ਠੀਕ ਹੈ ਜੀ, 4 ਤੱਕ ਜਿਵੇਂ 2 3 4 ਗਲਾ ਰੱਖਣਾ ਤੁਸੀਂ ਬੈਕ ਵਾਲਾ, ਪਿਛਲਾ ਗਲਾ, ਠੀਕ ਹੈ ਜੀ। ਤੇ ਤੁਸੀਂ ਤੀਰਾ ਰੱਖੋਗੇ ਫਿਰ 7 ਇੰਚ ਦੇ ਨਿਸ਼ਾਨ ਲਗਾਉਂਗੇ, ਠੀਕ ਹੈ ਜੀ, ਕਿਉਂਕਿ ਛੋਟੇ ਗਲੇ ਦੇ ਵਿੱਚ ਆਪਾਂ ਤੀਰਾ ਹਮੇਸ਼ਾ ਵੱਡਾ ਹੀ ਰੱਖਦੇ ਹਾਂ, ਠੀਕ ਹੈ ਜੀ। ਜੇ ਤੁਸੀਂ 4 ਤੋਂ ਬਾਅਦ ਜਿਵੇਂ 5 6 7 ਇੰਚ ਰੱਖਣਾ ਆ ਗਲਾ, ਠੀਕ ਹੈ ਜੀ, ਪਿੱਛੇ ਵਾਲਾ, ਤੇ ਫਿਰ ਤੁਸੀਂ ਤੀਰਾ ਜਿਹੜਾ ਆ 6.5 ਇੰਚ ਰੱਖੋਗੇ, ਠੀਕ ਹੈ ਜੀ। ਜੇ ਤੁਸੀਂ 8 ਇੰਚ ਰੱਖਦੇ ਆ, 9 ਰੱਖਦੇ ਆ ਤੇ 10 ਰੱਖਦੇ ਆ, ਫਿਰ ਤੁਸੀਂ ਤੀਰਾ ਰੱਖਣਾ ਆ 6 ਇੰਚ ਸਿਰਫ, ਠੀਕ ਹੈ ਜੀ, ਕਿਉਂਕਿ ਗਲਾ ਜਿਹੜਾ ਆਪਣਾ ਵੱਡਾ ਹੋ ਜਾਂਦਾ ਆ ਬੈਕ ਵਾਲਾ ਤੇ ਉਹ ਬਰੋਡਨੈਸ ਜਿਹੜੀ ਖੁੱਲ੍ਹ ਜਾਂਦੀ ਆ, ਉਹਦੇ ਨਾਲ ਜਿਹੜਾ ਤੀਰਾ ਆਪਣਾ ਘੱਟ ਜਾਂਦਾ ਆ, ਠੀਕ ਹੈ ਜੀ। ਹੁਣ ਆਪਾਂ ਨੇ ਇਹ 'ਚ ਗਲਾ ਰੱਖਣਾ ਆ, ਆਪਣਾ ਜਿਹੜਾ ਰੱਖਣਾ ਆ ਉਹ ਆਪਾਂ ਰੱਖਣਾ 5 ਇੰਚ, ਠੀਕ ਹੈ ਜੀ। ਤੇ ਆਪਣਾ ਜਿਹੜਾ ਤੀਰੇ ਦਾ ਨਿਸ਼ਾਨ ਉਹ ਲੱਗੂਗਾ 6.5 ਇੰਚ ਤੇ, ਠੀਕ ਹੈ ਜੀ। ਲਓ ਜੀ, ਤੁਸੀਂ ਹਰ ਗਲੇ ਦੇ ਹਿਸਾਬ ਨਾਲ ਤੀਰਾ ਇੱਦਾਂ ਰੱਖ ਸਕਦੇ ਹੋ, ਬਿਲਕੁਲ ਸਹੀ ਤੇ ਪਰਫੈਕਟ ਤਰੀਕਾ ਇਹ, ਠੀਕ ਹੈ ਜੀ। ਇੱਦਾਂ ਆਪਾਂ 6.5 ਦਾ ਬਾਕਸ ਬਣਾ ਲੈਣਾ ਆ, ਠੀਕ ਹੈ ਜੀ। ਖੁੱਲ੍ਹੀ ਵਾਲੀ ਸਾਈਡ ਨੂੰ ਆਪਾਂ ਜਿਹੜਾ ਆ ਬਾਕਸ ਬਣਨਾ ਆਪਣਾ ਤੇ ਬੰਦ ਵਾਲੀ ਸਾਈਡ ਤੋਂ ਆਪਾਂ ਜਿਹੜਾ ਆ ਗਲਾ ਰੱਖਣਾ ਹੁੰਦਾ ਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਤੇ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ ਆ 7.5 ਇੰਚ ਤੇ, ਠੀਕ ਹੈ ਜੀ। ਲਓ ਜੀ, 7.5 ਆਪਾਂ ਬਾਕਸ ਬਣਾ ਲੈਣਾ ਇੱਦਾਂ ਮੋਢੇ ਦਾ, ਠੀਕ ਹੈ ਜੀ। 20 ਬਰੈਸਟ ਦੇ ਵਿੱਚ ਆਪਾਂ ਕਟਿੰਗ ਦੋ ਤਰੀਕਿਆਂ ਨਾਲ ਕਰਦੇ ਹਾਂ, ਜਿਵੇਂ ਕਈ ਪਰਫੈਕਟ ਬਿਲਕੁਲ ਫਿਟਿੰਗ ਪਾਉਂਦੇ, ਜਿਵੇਂ ਮਤਲਬ ਕਿ ਏਜ ਦੇ ਹਿਸਾਬ ਨਾਲ, ਜਿਵੇਂ ਹੁਣ ਆਪਣੇ ਕੋਲ ਇਹਨਾਂ ਦੀ ਏਜ ਜ਼ਿਆਦਾ ਹੈ, ਇਹਦਾ ਆਪਾਂ 7.5 ਮੋਢਾ ਕੱਟ ਲਿਆ, ਤੇ ਜੇ ਆਪਾਂ ਉੱਦਾਂ ਨੋਰਮਲ ਆਪਾਂ ਘੱਟ ਮਤਲਬ ਏਜ ਵਾਲਿਆਂ ਦਾ ਰੱਖਦੇ ਹਾਂ, ਫਿਰ ਆਪਾਂ 6.5 ਵੀ ਮੋਢਾ ਰੱਖ ਲੈਂਦੇ ਹਾਂ, ਠੀਕ ਹੈ ਜੀ।
ਤੇ ਆਪਣੀ ਬ੍ਰੈਸਟ ਦਾ ਨਿਸ਼ਾਨ ਲੱਗਿਆ 10 ਇੰਚ ਤੇ, ਠੀਕ ਹੈ ਜੀ, ਛਾਤੀ ਦਾ। ਤੇ ਇੱਥੇ ਆ ਗਿਆ ਆਪਣਾ ਕਮਰ ਦਾ ਨਿਸ਼ਾਨ 7.5 ਇੰਚ ਤੇ, ਠੀਕ ਹੈ ਜੀ। ਤੇ 14.5 ਆਪਾਂ ਰੱਖਿਆ ਹਿੱਪ ਦਾ ਨਿਸ਼ਾਨ, ਠੀਕ ਹੈ ਜੀ। ਤੇ ਇੱਥੇ ਆ ਗਿਆ ਆਪਣਾ ਕਮਰ ਦਾ ਨਿਸ਼ਾਨ, ਕਮਰ ਆਪਣੇ ਕੋਲ ਹੈਗੀ 18 ਇੰਚ, ਠੀਕ ਹੈ ਜੀ। ਇਹ ਆਪਾਂ ਨੇ 1 ਇੰਚ ਵਧਾਉਣਾ, ਜਿਵੇਂ 18 ਆ ਤੇ 19 ਇੰਚ, ਕਿਉਂਕਿ ਆਪਾਂ ਪਲੇਟਾਂ ਪਾਉਣੇ, 1 ਇੰਚ ਆਪਾਂ ਪਲੇਟਾਂ ਦਾ ਲੈ ਲੈਣਾ ਆ, ਠੀਕ ਹੈ ਜੀ। ਤੇ ਇਹ ਆਪਣਾ ਨਿਸ਼ਾਨ ਜਿਹੜਾ ਆ 9.5 ਇੰਚ ਤੇ ਲੱਗੂਗਾ, ਠੀਕ ਹੈ ਜੀ। 19 ਦਾ ਹਾਫ ਹੋ ਗਿਆ 9.5, ਲਓ ਜੀ। ਤੇ ਇੱਥੇ ਆਪਣਾ ਆ ਗਿਆ ਹਿੱਪ ਦਾ ਨਿਸ਼ਾਨ, ਹਿੱਪ ਆਪਣੇ ਕੋਲੇ 23 ਇੰਚ ਆ ਤੇ ਆਪਾਂ 11.5 ਜਿਹੜਾ ਆ ਹਿੱਪ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ। ਹਾਫ ਲੱਗੂਗਾ ਅੱਧਾ। ਤੇ ਉਸ ਤੋਂ ਬਾਅਦ ਆਪਣਾ ਘੇਰਾ ਵੀ 23 ਇੰਚ ਆ, ਠੀਕ ਹੈ ਜੀ। ਤੇ 23 ਇੰਚ ਆਪਣਾ ਘੇਰਾ ਹੋ ਗਿਆ, ਬਾਕੀ ਆਪਾਂ 2 ਇੰਚ ਵੱਧ ਕੱਪੜਾ ਲਿੱਤਾ ਹੋਇਆ, ਠੀਕ ਹੈ ਜੀ, ਜਿਵੇਂ ਕਿ ਟੋਟਲ 4 ਇੰਚ। ਤੇ ਇੱਥੋਂ ਆਪਾਂ 3 ਇੰਚ ਨੀਚੇ ਚੈਸਟ ਵਾਲੇ ਛਾਤੀ ਵਾਲੇ ਨਿਸ਼ਾਨ ਤੋਂ ਅੱਧੇ ਨੀਚੇ 3 ਇੰਚ ਨੀਚੇ ਆਪਾਂ ਜਿਹੜਾ ਨਿਸ਼ਾਨ ਲਗਾਉਣਾ ਆ ਲੋਅਰ ਬ੍ਰੈਸਟ, ਠੀਕ ਹੈ ਜੀ। ਇਹ ਆਪਾਂ 3 ਇੰਚ ਨੀਚੇ ਲੈ ਲੈਣਾ ਆ ਇੱਦਾਂ, ਤਾਂ ਜੋ ਆਪਣੀ ਛਾਤੀ ਨੂੰ ਜਿਹੜੀ ਖਿੱਚ ਨਾ ਪਵੇ, ਠੀਕ ਹੈ ਜੀ। ਤੇ ਉੱਥੋਂ ਆਪਾਂ 10.5 ਰੱਖਿਆ ਆ, ਠੀਕ ਹੈ। ਇਹ ਨਿਸ਼ਾਨ ਆਪਾਂ ਕਮਰ ਨਾਲ ਇਸ ਤਰ੍ਹਾਂ ਮਿਲਾ ਦੇਣਾ ਆ, ਕਮਰ ਵਾਲਾ ਨਿਸ਼ਾਨ ਆਪਾਂ ਇੱਦਾਂ ਹਿੱਪ ਨਾਲ ਮਿਲਾ ਦੇਣਾ ਆ, ਠੀਕ ਹੈ ਜੀ। ਇੱਥੋਂ ਜੇ ਤੁਹਾਨੂੰ ਲੱਗਦਾ ਵੀ ਸਾਡਾ ਇੱਥੋਂ ਕਈਆਂ ਦਾ ਟੈਟ ਹੁੰਦਾ, ਇੱਥੋਂ ਅੱਧੇ ਕੁ ਇੰਚ ਇੱਦਾਂ ਨਾ ਗੁਲਾਈ ਪਾਤੀ, ਠੀਕ ਹੈ ਜੀ, ਹਿੱਪ ਵਾਲੇ ਨਿਸ਼ਾਨ ਤੋਂ। ਤੇ 2 ਇੰਚ ਆਪਣਾ ਜਿਹੜਾ ਵੱਧ ਹੋ ਗਿਆ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਕੱਪੜਾ, ਠੀਕ ਹੈ ਜੀ, ਸਾਈਡ ਤੇ। ਲਓ ਜੀ। ਹਾਂਜੀ, ਹੁਣ ਆਪਾਂ ਆਵਾਂਗੇ ਕਾਟ ਆਪਾਂ, ਠੀਕ ਹੈ ਜੀ। ਜਿਹੜੀ ਆਪਣੀ ਫਰੰਟ ਵਾਲੀ ਕਾਟ ਆ ਉਹ ਆਪਾਂ ਸਿਰਫ ਅੱਧੇ ਇੰਚ ਤੋਂ ਪਾਉਣੀ ਆ, ਠੀਕ ਹੈ ਜੀ। ਆਪਾਂ ਲੂਜ਼ਿੰਗ ਜਿਹੜੀ ਆਪਾਂ 6.5 ਦੇ ਵਿੱਚ ਹੀ ਆਪਾਂ ਕਰਦੇ ਹਾਂ, ਮੈਂ ਘਟਾ ਕੇ ਨਹੀਂ ਲਾਉਂਦੀ, ਜਿਵੇਂ 6 ਇੰਚ ਲਾਉਂਦੇ, ਉਹ ਹਰੇਕ ਦਾ ਆਪਣਾ ਆਪਣਾ ਮੈਥਡ ਹੁੰਦਾ, ਤਰੀਕਾ ਹੁੰਦਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਜਿਹੜੀ ਆਪਣੀ ਬੈਕ ਵਾਲੀ ਕਾਟ ਆ ਉਹ ਆਪਾਂ 2 ਇੰਚ ਤੋਂ ਪਾਉਣੀ ਆ, ਠੀਕ ਹੈ। ਇੱਥੋਂ ਆਪਾਂ 3, 3.5 ਇੰਚ ਲੈ ਲਿਆ ਇੱਦਾਂ, ਤੇ 3.5 ਇੰਚ ਤੋਂ ਆਪਾਂ ਨੇ ਜਿਹੜੀ ਕਾਟ ਪਾ ਦੇਣੀ ਬੈਕ ਵਾਲੀ, ਪਿੱਛੇ ਵਾਲੀ, ਇੱਦਾਂ ਆਪਾਂ ਫਿਰ ਛਾਤੀ ਦੇ ਨਿਸ਼ਾਨ ਨਾਲ ਜਿਹੜੀ ਮਿਲਾ ਦੇਣੀ ਆ। ਲਓ ਜੀ, ਠੀਕ ਹੈ ਜੀ। ਜਿਹੜੀ ਫਰੰਟ ਵਾਲੀ ਉਹ ਅੱਧੇ ਇੰਚ ਤੋਂ ਪੈ ਗਈ ਤੇ ਜਿਹੜੀ ਬੈਕ ਵਾਲੀ ਉਹ 2 ਇੰਚ ਤੋਂ ਪੈ ਗਈ, ਠੀਕ ਹੈ। ਇੱਥੋਂ ਆਪਾਂ ਅੱਧੇ ਇੰਚ ਦੀ ਜਿਹੜੀ ਡਾਊਨ ਕਾਟ ਪਾ ਦੇਣੀ ਆ, ਠੀਕ ਹੈ। ਤੇ 2-2 ਇੰਚ ਆਪਾਂ ਕੱਪੜਾ ਵੱਧ ਰੱਖ ਲੈਣਾ ਇੱਦਾਂ ਸਾਈਡ ਤੇ।
ਠੀਕ ਹੈ ਜੀ। ਇੱਥੋਂ ਆਪਣੀ ਕਟਿੰਗ ਹੋ ਜਾਣੀ, ਬਾਕੀ ਆਪਾਂ 2 ਇੰਚ ਜਿਹੜਾ ਪੂਰਾ ਰੱਖਿਆ ਹੋਇਆ ਹੈ, ਠੀਕ ਹੈ ਜੀ। ਅਤੇ ਹੁਣ ਆਪਾਂ ਪਾਵਾਂਗੇ ਪਲੇਟਾਂ। ਪਲੇਟ ਦਾ ਨਿਸ਼ਾਨ ਆਪਾਂ ਲਗਾਵਾਂਗੇ 12 ਇੰਚ 'ਤੇ, ਠੀਕ ਜੀ। 12 ਇੰਚ ਆਪਣੇ ਕੋਲੇ ਨਿਸ਼ਾਨ ਲਾਉਣਾ ਆਪਾਂ, 11.5 ਆਪਾਂ ਜਿਹੜੀ ਪਲੇਟ ਆਪਾਂ ਤਿਆਰ ਕਰਨੀ ਆ, ਠੀਕ ਹੈ ਜੀ। 11.5 'ਤੇ ਆਪਣੀ ਤਿਆਰ ਹੋਊਗੀ ਅਤੇ ਆਪਾਂ 3.5 ਦਾ ਜਿਹੜਾ ਡਿਸਟੈਂਸ ਰੱਖਣਾ ਪਲੇਟਾਂ ਦਾ, ਵਿੱਚ ਫਰਕ ਜਿਹੜਾ ਰੱਖਣਾ ਆ। ਲਓ ਜੀ, ਅਤੇ 7 ਇੰਚ 'ਤੇ ਆਪਾਂ ਪਲੇਟ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਆਪਾਂ ਇੱਦਾਂ ਮਿਲਾਤਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਮੋਢੇ ਵਾਲੀ ਪਲੇਟ। ਇਹ ਪਾਵਾਂਗੇ ਆਪਾਂ 2 ਇੰਚ ਦੇ ਫਰਕ ਤੋਂ, ਠੀਕ ਹੈ ਜੀ। ਜਿਵੇਂ ਆਪਣੀ ਲੰਬੀ ਪਲੇਟ ਆ, ਆਪਾਂ ਇਹਦੀ ਸੇਧ ਕਰ ਲੈਣੀ ਹੈ ਇੱਦਾਂ, ਠੀਕ ਹੈ ਜੀ। ਅਤੇ 2 ਇੰਚ ਦੀ ਪਲੇਟ ਆਪਾਂ ਇਹ ਵਾਲੀ ਪਾ ਦਾਂਗੇ, ਠੀਕ ਹੈ ਜੀ, 2 ਇੰਚ ਦੇ ਫਰਕ ਦੇ ਹਿਸਾਬ ਨਾਲ। ਅਤੇ ਜਿਹੜੀ ਆਪਣੀ ਇੱਧਰ ਕਮਰ ਵਾਲੀ ਪਲੇਟ ਹੁੰਦੀ, ਜਿਹੜੇ ਆਪਾਂ ਨਿਸ਼ਾਨ ਮਿਲਾਉਂਦੇ, ਇਹ ਤੁਸੀਂ ਨਾ ਜਿਹੜੀ ਲੰਬੀ ਪਲੇਟ ਹੈ ਇਹ ਨਾ ਸਿੱਧੇ ਰੱਖਣਾ ਇਹਨੂੰ, ਦੇਖੋ ਨਿਸ਼ਾਨ ਨੂੰ ਇੱਦਾਂ ਕਰਕੇ, ਠੀਕ ਹੈ। ਜਿਵੇਂ ਤੁਸੀਂ 2 ਰੱਖਣੇ ਆ, 2.5 ਰੱਖਣਾ, ਇੰਨਾ ਕੁ ਆਪਾਂ ਫਰਕ ਰੱਖ ਸਕਦੇ ਇਹਨਾਂ ਦਾ, ਆਪਾਂ 2 ਇੰਚ ਰੱਖਾਂਗੇ। ਅਤੇ ਆਪਾਂ ਸਿੱਧਾ ਇੱਦਾਂ ਨਿਸ਼ਾਨ ਲਗਾਉਣਾ ਪਹਿਲਾਂ, ਦੇਖੋ, ਠੀਕ ਹੈ। ਇਹਦੀ ਸੇਧ ਦੇ ਵਿੱਚ ਨਿਸ਼ਾਨ ਆਵੇ ਇੱਦਾਂ, ਇਹ ਨੀਚੇ ਨਾ ਹੋਵੇ ਉੱਪਰ ਨਾ ਹੋਵੇ, ਬਿਲਕੁਲ ਪਰਫੈਕਟ ਜਿਹੜੀ ਫਿਟਿੰਗ ਬਣਦੀ ਹੈ ਪਲੇਟਾਂ ਦੀ। ਅਤੇ ਆਪਾਂ ਨੇ ਫਿਰ ਇਹ ਨਿਸ਼ਾਨ ਜਿਹੜਾ ਇੱਦਾਂ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣਾ ਹੈ, ਠੀਕ ਹੈ ਜੀ। ਪਲੇਟਾਂ ਬਿਲਕੁਲ ਸੈੱਟ ਆਉਂਦੀਆਂ ਨੇ ਇੱਦਾਂ। ਅਤੇ ਜਦੋਂ ਆਪਾਂ ਨੀਚੇ ਕਰ ਦਿੰਦੇ ਜਾਂ ਉੱਪਰ ਕਰ ਦਿੰਦੇ ਹਾਂ, ਜਿਹੜੀ ਪਲੇਟ ਦੀ ਜਿਹੜੀ ਸੇਧ ਆ ਬਿਲਕੁਲ ਸਹੀ ਨਹੀਂ ਆਉਂਦੀ ਹੈਗੀ ਉਹ ਫਿਟਿੰਗ, ਫਿਰ ਇੱਦਾਂ ਬਿਲਕੁਲ ਸਹੀ ਕੱਪ ਪਲੇਟ ਬਣ ਜਾਂਦੀ ਵਧੀਆ ਐਨ, ਠੀਕ ਹੈ ਜੀ। ਇੱਥੇ ਤੁਹਾਡੀ ਇੱਛਾ, ਤੁਸੀਂ ਅੱਧਾ ਇੰਚ ਪੂਰਾ ਡਾਊਨ ਕਰਨਾ, ਜਿਵੇਂ ਤੁਹਾਡਾ ਕਮੀਜ਼ ਜਿਹੜਾ ਪਿਛਲਾ ਗਲਾ ਅਗਲਾ ਗਲਾ ਆਪਣਾ ਜਿਹੜਾ ਉੱਪਰ ਚੜ੍ਹੀ ਜਾਂਦਾ, ਤੁਸੀਂ ਅੱਧਾ ਇੰਚ ਪੂਰੇ 'ਤੇ ਕਾਟ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਆਪਾਂ ਤਾਂ ਜਿਹੜੀ ਗਲੇ 'ਤੇ ਹੀ ਪਾਉਣੀ ਇੱਦਾਂ ਹੀ 2.5 ਇੰਚ, ਜਿਵੇਂ ਆਪਾਂ ਗਲੇ ਦੀ ਕਟਾਈ ਕਰਨੀ ਆ, ਚੌੜਾਈ ਰੱਖਣੀ ਆ, ਠੀਕ ਹੈ ਜੀ। ਅਤੇ ਗਲੇ ਤੱਕ ਹੀ ਆਪਾਂ ਜਿਹੜੀ ਅੱਧੇ ਇੰਚ ਦੀ ਕਾਟ ਪਾ ਦੇਣੀ ਆ ਦੋਨਾਂ ਪੱਲਿਆਂ ਨੂੰ, ਠੀਕ ਹੈ ਜੀ। ਬਾਕੀ ਤੁਹਾਡੀ ਇੱਛਾ, ਤੁਸੀਂ ਜੇ ਮਤਲਬ ਤੁਹਾਡਾ ਕਮੀਜ਼ ਦਾ ਜਿਹੜਾ ਗਲਾ ਆ ਮਤਲਬ ਵਾਰ-ਵਾਰ ਪਿੱਛੇ ਨੂੰ ਜਾਈ ਜਾ ਰਿਹਾ, ਤਾਂ ਤੁਸੀਂ ਅੱਧਾ ਇੰਚ ਜਿਹੜਾ ਆ ਪਿੱਛੇ ਵਾਲਾ ਵਧਾ ਦਿਓ, ਠੀਕ ਹੈ ਜੀ। ਅਤੇ ਅੱਗੇ ਵਾਲਾ ਜਿਹੜਾ ਅੱਧਾ ਇੰਚ ਉਹ ਕਟਿੰਗ ਕਰ ਦਿਓ ਫਰੰਟ ਪੱਲਾ, ਠੀਕ ਹੈ ਜੀ। ਅਤੇ ਆਪਾਂ ਦੋਨਾਂ ਨੂੰ ਇਕੱਠਿਆਂ ਨੂੰ ਇੱਦਾਂ ਕਾਟ ਪਾਤੀ ਅੱਧੇ ਇੰਚ ਦੀ, ਠੀਕ ਹੈ ਜੀ। ਪਹਿਲਾਂ ਆਪਾਂ ਬੈਕ ਵਾਲੀ ਫਰੰਟ ਵਾਲੀ ਇਕੱਠੇ ਪੱਲੇ ਕਟਿੰਗ ਕਰ ਦੇਣੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਹੁਣ ਜਿਹੜਾ ਬੈਕ ਵਾਲਾ ਪੱਲਾ ਪਿੱਛੇ ਛੱਡ ਦੇਣਾ ਨੀਚੇ, ਠੀਕ ਹੈ। ਅਤੇ ਫਰੰਟ ਵਾਲੀ ਕਾਟ ਆਪਾਂ ਜਿਹੜੀ ਅੱਧੇ ਇੰਚ ਵਾਲੀ ਉਹ ਆਪਾਂ ਪਾ ਦੇਣੀ ਹੈ ਫਰੰਟ ਦੀ ਕਾਟ।
ਲਓ ਜੀ, ਇੱਥੇ ਆਪਾਂ ਕੱਟ ਲਗਾ ਲੈਣੇ ਆ, ਪਲੇਟਾਂ ਦੇ ਨਿਸ਼ਾਨ ਲਗਾਉਣੇ ਆਪਾਂ ਜਿਹੜੇ ਦੂਜੇ ਪਾਸੇ, ਤੇ ਐਕਸਟਰਾ ਕਟਿੰਗ ਆਪਾਂ ਇੱਦਾਂ ਕਰ ਦੇਣੀ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਲਾਵਾਂਗੇ ਨਿਸ਼ਾਨ ਪਲੇਟਾਂ ਦੇ ਦੂਜੇ ਪੱਲਿਆਂ ਤੇ, ਠੀਕ ਹੈ ਜੀ, ਨੀਚੇ ਵਾਲਿਆਂ ਤੇ। ਤੇ ਇੱਥੋਂ ਆਪਾਂ ਕੱਟ ਲਗਾ ਲਿਆ ਇੱਦਾਂ, ਤਾਂ ਜੋ ਆਪਾਂ ਨੂੰ ਭੁਲੇਖਾ ਨਾ ਲੱਗੇ। ਦੇਖੋ, ਸੂਈ 'ਚ ਧਾਗਾ ਮੈਂ ਪਾ ਲਿਆ ਇੱਦਾਂ, ਸੂਈ ਬਿਲਕੁਲ ਸਿੱਧੀ ਰੱਖੋਗੇ ਤੁਸੀਂ, ਠੀਕ ਹੈ ਜੀ। ਤੇ ਇੱਦਾਂ ਆਪਾਂ ਜਿਹੜੇ ਨਿਸ਼ਾਨ ਲਗਾ ਦੇਣੇ ਦੂਜੇ ਪੱਲਿਆਂ ਤੇ ਵੀ, ਨੀਚੇ ਵਾਲੇ ਤੇ ਵੀ। ਲਓ ਜੀ, ਇੱਦਾਂ ਆਪਣੇ ਜਿਹੜੇ ਨਿਸ਼ਾਨ ਆ ਸਾਰੇ ਇੱਕੋ ਜਿਹੇ ਲੱਗ ਜਾਂਦੇ ਆ, ਠੀਕ ਹੈ ਜੀ। ਲਓ ਜੀ, ਸਾਰੇ ਨਿਸ਼ਾਨ ਆਪਾਂ ਇੱਦਾਂ ਹੀ ਸੂਈ ਦੀ ਮਦਦ ਨਾਲ ਲਾ ਲੈਣੇ ਆ, ਠੀਕ ਹੈ ਜੀ। ਸੂਈ ਬਿਲਕੁਲ ਸਿੱਧੀ ਰੱਖ ਕੇ ਨਿਸ਼ਾਨ ਆਪਣੇ ਇਕੱਠੇ ਲੱਗ ਜਾਂਦੇ ਆ ਇੱਦਾਂ। ਜਿਹੜੀ ਬੈਕ ਵਾਲੀ ਪਲੇਟ ਆ ਉਹ ਆਪਾਂ ਵਧਾ ਕੇ ਹੀ ਪਾ ਸਕਦੇ ਹਾਂ, ਕਿਉਂਕਿ ਜਿਹਨਾਂ ਦੇ ਪਿੱਛੋਂ ਤੋਂ ਮਤਲਬ ਪਲੇਟ ਮੇ ਉੱਠਦਾ ਕੱਪੜਾ ਫੁੱਲਦਾ ਹੋਵੇ, ਜਿਹੜੀ ਆਪਣੀ ਪਿੱਛੇ ਵਾਲੀ ਪੱਲੇ ਦੀ ਪਲੇਟ ਹੁੰਦੀ ਉਹ ਆਪਾਂ ਜਿਵੇਂ 1 ਇੰਚ ਜਾਂ ਅੱਧਾ ਇੰਚ ਵਧਾ ਕੇ ਲੰਬੀ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਮਤਲਬ 7 ਇੰਚ ਹੀ ਪਾਉਣੀ, ਆਪਣੇ ਕੋਲ ਇੱਦਾਂ ਹੀ ਸੀ ਨਾਪ ਦਾ, ਠੀਕ ਹੈ ਜੀ। ਲਓ ਜੀ, ਆਪਾਂ ਨਾਲ ਦੀ ਨਾਲ ਇੱਦਾਂ ਸਕੇਲ ਨਾਲ ਜਿਹੜੇ ਸਿੱਧੇ ਕਰ ਦੇਣੇ ਆ ਨਿਸ਼ਾਨ ਪਲੇਟਾਂ ਦੇ, ਠੀਕ ਹੈ ਜੀ। ਅਤੇ ਹੁਣ ਆਪਣੀ ਸਾਈਡ ਪਲੇਟਾਂ ਜਿਹੜੀ ਉਹ ਨਿਸ਼ਾਨ ਲਗਾ ਲਾਂਗੇ ਆਪਾਂ। ਲਓ ਜੀ, ਹੁਣ ਜਿਹੜੇ ਆਪਾਂ ਕੱਟ ਲਗਾਏ ਸੀ ਪਲੇਟਾਂ ਦੇ, ਉਹ ਨਿਸ਼ਾਨ ਆਪਾਂ ਇੱਦਾਂ ਕੱਟ ਦੇ ਨਾਲ ਮੈਚ ਕਰ ਦਾਂਗੇ। ਠੀਕ ਹੈ। ਲਓ ਜੀ, ਇਹ ਨਿਸ਼ਾਨ ਆਪਣੇ ਲੱਗ ਗਏ, ਠੀਕ ਹੈ ਜੀ। ਹੁਣ ਆਪਾਂ ਕਟਿੰਗ ਕਰਾਂਗੇ ਪਿੱਛੇ ਵਾਲਾ ਗਲਾ ਜਿਹੜਾ ਆਪਾਂ ਰੱਖਣਾ ਹੈ, ਠੀਕ ਹੈ ਜੀ। ਲਓ ਜੀ, 2.5 ਇੰਚ ਆਪਾਂ ਨਿਸ਼ਾਨ ਲਗਾਇਆ ਸੀ ਚੌੜਾਈ ਦਾ ਗਲੇ ਦੀ, ਠੀਕ ਹੈ ਜੀ। ਤੇ ਆਪਾਂ ਗਲਾ ਰੱਖਣਾ ਹੈ 5 ਇੰਚ, ਠੀਕ ਹੈ ਜੀ। 5 5.25 ਆਪਾਂ ਨਿਸ਼ਾਨ ਲਗਾ ਕੇ ਇੱਦਾਂ, ਤੇ ਆਪਾਂ ਇੱਥੋਂ ਅੱਧੇ ਕੁ ਇੰਚ ਦੀ ਗੋਲਾਈ ਪਾ ਦਾਂਗੇ ਬਾਕਸ ਬਣਾ ਕੇ, ਠੀਕ ਹੈ ਜੀ। ਤੇ ਫਿਰ ਆਪਾਂ ਜਿਹੜੀ ਗਲੇ ਦੀ ਕਟਾਈ ਕਰ ਦਾਂਗੇ ਇੱਦਾਂ।
ਲਓ ਜੀ, ਠੀਕ ਹੈ, ਇਹ ਹੋ ਗਈ ਜੀ ਆਪਣੀ ਕਟਿੰਗ। ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ, ਠੀਕ ਹੈ ਜੀ। ਦੇਖੋ, ਬਾਹਾਂ ਦੇ ਵਿੱਚ ਮੈਂ ਜੋੜ ਪਾ ਲਿਆ ਸੀ, ਠੀਕ ਹੈ ਜੀ। ਤੇ ਬਾਂਹ ਆਪਾਂ ਤਿਆਰ ਕਰਨੀ 18 ਇੰਚ, ਆਪਾਂ 20 ਇੰਚ ਲੈ ਲਈ ਆਪਾਂ ਨੇ ਇਹ, ਠੀਕ ਹੈ ਜੀ। ਤੇ ਇੱਥੋਂ ਆਪਣਾ 1.5 ਇੰਚ ਜਿਹੜਾ ਨੀਚੇ ਫੋਲਡਿੰਗ ਹੋਊਗਾ, ਠੀਕ ਹੈ, ਅੱਧਾ ਇੰਚ ਆਪਣਾ ਉੱਪਰ ਸਿਲਾਈ ਦਾ ਆ ਜਾਣਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਜਿਹੜੀ ਬਾਂਹ ਰੱਖਣੀ ਆ ਉਹ ਆਪਾਂ ਰੱਖਣੀ ਆ, ਆਪਾਂ 2 ਇੰਚ ਵੱਧ ਰੱਖ ਲਈ, ਪਹਿਲਾਂ 8 ਇੰਚ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਲਗਾਵਾਂਗੇ 6 ਇੰਚ ਦਾ, ਠੀਕ ਹੈ। 6 ਇੰਚ ਆਪਾਂ ਤਿਆਰ ਕਰਨੀ ਅੱਗੇ ਤੋਂ ਮੂਹਰੀ ਬਾਂਹ ਦੀ, ਠੀਕ ਹੈ ਜੀ। ਦੋਨੋਂ ਬਾਹਾਂ ਆਪਾਂ ਰੱਖ ਲਈਆਂ ਇੱਦਾਂ, ਬੰਦ ਵਾਲੀ ਸਾਈਡ ਤੋਂ ਆਪਾਂ ਨੇ ਜਿਹੜਾ ਆ ਖੁੱਲ੍ਹੀ ਵਾਲੀ ਸਾਈਡ ਨੂੰ ਆਪਾਂ ਜਿਹੜਾ ਮੋਢੇ ਦੀ ਕਾਟ ਦਾ ਨਿਸ਼ਾਨ ਲਗਾ ਲਿਆ ਇੱਦਾਂ 3 ਇੰਚ ਦਾ, ਠੀਕ ਹੈ। ਇੱਥੋਂ ਆਪਣਾ ਜਿਹੜਾ ਮੋਢਾ ਆਪਣਾ ਤਿਆਰ ਹੋਣਾ ਇਹ 9 ਇੰਚ ਹੋਣਾ ਆ, ਠੀਕ ਹੈ ਜੀ। 9 ਇੰਚ ਆਪਣਾ ਮੋਢਾ ਜਿਹੜਾ ਤਿਆਰ ਆ ਬਾਂਹ ਦਾ, ਠੀਕ ਹੈ। ਤੇ ਇੱਥੋਂ ਆਪਾਂ ਨੇ 2.5 ਇੰਚ ਰੱਖ ਲਿਆ ਪਹਿਲਾਂ ਇੱਦਾਂ, ਜਿਹੜੀ ਉੱਪਰੋਂ ਆਪਾਂ ਕਾਟ ਪਾਉਣੀ ਆ। ਤੇ ਫਿਰ ਆਪਾਂ ਇਹ ਨਿਸ਼ਾਨ ਇੱਦਾਂ ਜਿਹੜਾ 3 ਇੰਚ ਵਾਲੇ ਨਿਸ਼ਾਨ ਇਸ ਤਰ੍ਹਾਂ ਮਿਲਾ ਦੇਣਾ ਪਹਿਲਾਂ, ਮਿਲਾ ਤਾ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਆ, ਹੁਣ ਆਪਾਂ ਉੱਪਰ ਤੋਂ ਦੇਖੋ, ਪਹਿਲਾਂ ਆਪਾਂ ਇਹ ਨਿਸ਼ਾਨ ਇੱਦਾਂ ਮਿਲਾ ਦਈਏ, ਠੀਕ ਹੈ। ਇਹ ਹੋ ਗਿਆ ਆਪਣਾ ਫਿਟਿੰਗ ਦਾ, ਬਾਂਹ ਦੀ ਫਿਟਿੰਗ ਦਾ ਨਿਸ਼ਾਨ, ਠੀਕ ਹੈ ਜੀ। ਸਾਈਡ ਤੋਂ ਆਪਾਂ ਐਕਸਟਰਾ ਜਿਹੜਾ ਰੱਖ ਲੈਣਾ ਉਹ। ਤੇ ਆਪਾਂ ਇਹ ਨਿਸ਼ਾਨ ਮਿਲਾਉਣ ਤੋਂ ਪਹਿਲਾਂ ਅੱਧਾ ਇੰਚ ਪਹਿਲਾਂ ਉੱਪਰੋਂ ਆਪਾਂ ਨੇ ਜਿਹੜੀ ਆਪਣੀ ਪਿੱਛੇ ਵਾਲੀ ਕਾਟ ਹੋ ਜਾਣੀ, ਬੈਕ ਵਾਲੀ ਮੋਢੇ ਦੀ ਕਾਟ, ਠੀਕ ਹੈ, ਬਾਂਹ ਦੀ, ਠੀਕ ਹੈ ਜੀ। ਜਿਹੜੀ ਅੱਧਾ ਇੰਚ ਨੀਚੇ ਆ ਉਹ ਹੋ ਗਈ ਆਪਣੀ ਫਰੰਟ ਦੀ ਕਾਟ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਬਾਹਾਂ ਦਾ ਐਕਸਟਰਾ ਮਾਰਜਨ, ਠੀਕ ਹੈ ਜੀ। ਲਓ ਜੀ, ਲਓ ਜੀ, ਜਿਹੜੀ ਫਰੰਟ ਵਾਲੀ ਕਾਟ ਆ ਉਹ ਆਪਾਂ ਜਦੋਂ ਕਮੀਜ਼ ਸੀਵਾਂਗੇ ਨਾਲ ਦੇ ਨਾਲ ਪਾ ਲੈਣਾ, ਕਿਉਂਕਿ ਬਾਹਾਂ ਦੇ ਵਿੱਚ ਜੋੜ ਪਿਆ ਹੋਇਆ, ਠੀਕ ਹੈ ਜੀ। ਜਿਵੇਂ ਆਪਣੀ ਆਊਗੀ ਆਪਾਂ ਪਾ ਦਾਂਗੇ। ਤੇ ਬਾਕੀ ਜੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ ਜੀ। ਧੰਨਵਾਦ ਜੀ।